ਅਗਲੀ ਜਿਹੜੀ ਖਬਰ ਹਰਜੋਤ ਸਿੰਘ ਜੀ ਆ ਰਹੀ ਆ, Sonya Massey ਦੇ ਨਾਮ ਦੇ ਨਾਲ ਜਿਹੜੀ ਉਹ ਜੁੜੀ ਹੋਈ ਆ। ਇਹ ਕਾਲੇ ਮੂਲ ਦੀ ਔਰਤ ਜਿਸ ਨੂੰ ਉਹਦੇ ਘਰ ਦੇ ਵਿੱਚ ਹੀ ਡੈਪਟੀਜ਼ ਦੇ ਦੁਆਰਾ ਗੋਲੀ ਮਾਰ ਦਿੱਤੀ ਗਈ ਸੀ, ਜਿਸ ਦੀ ਮੌਤ ਹੋਈ ਸੀ। ਇਸ ਮਾਮਲੇ 'ਚ ਇਲੀਨੋਇਸ ਦੀ ਜਿਹੜੀ ਗ੍ਰੈਂਡ ਜਿਊਰੀ ਆ, ਉਸਨੇ ਸਾਬਕਾ ਸੈਂਗਮੋਨ ਕਾਉਂਟੀ ਦੇ ਜਿਹੜੇ ਸ਼ੈਰਿਫ ਤੇ ਡੈਪਟੀ ਸ਼ੀਨ ਗ੍ਰੇਸਨ ਤੀਹ ਸਾਲ ਦੇ, ਜੋ ਕਿ ਚਿੱਟੇ ਮੂਲ ਦੇ ਆ, ਉਸ ਨੂੰ ਪਿਛਲੇ ਹਫਤੇ ਇੰਡਾਈਟ ਕੀਤਾ ਆ। ਹੁਣ ਵੀਡੀਓ ਉਸ ਪੂਰੇ ਸ਼ੂਟਿੰਗ ਦੀ ਸਾਹਮਣੇ ਆਈ ਆ। ਇਹਨੇ ਆਪ ਹੀ ਜਿਹੜੀ ਕਾਲ ਕੀਤੀ ਸੀ ਨੌਂ ਇੱਕ ਇੱਕ ਦੇ ਲਈ। ਉਹਨੂੰ ਡਰ ਸੀਗਾ ਵੀ ਕੋਈ ਇਸ ਟਾਈਮ ਉਸਦੇ ਘਰ ਦੇ ਬਾਹਰ ਆ। ਰਾਤ ਨੂੰ ਕਹਿੰਦੇ ਤਕਰੀਬਨ ਇੱਕ ਵਜੇ ਦੋ ਡੈਪਟੀਜ਼ ਇਸ ਦੇ ਘਰ ਦੇ ਬਾਹਰ ਆਏ, ਉਹਨਾਂ ਨੇ ਦਰਵਾਜ਼ਾ ਜਿਹੜਾ ਉਹ ਖੜਕਾਇਆ, ਕੁਝ ਮਿੰਟ ਬਾਅਦ ਜਿਹੜੀ ਇਹ ਬਾਹਰ ਆਈ ਸੀ। ਉਸ ਟਾਈਮ ਕਹਿੰਦੇ ਬੜੀ ਕਨਫਿਊਜ਼ ਜੀ ਜਿਹੜੀ ਉਹ ਲੱਗ ਰਹੀ ਸੀ। ਛੱਤੀ ਸਾਲ ਇਸ ਦੀ ਜਿਹੜੀ ਉਹ ਉਮਰ ਸੀਗੀ। ਤੇ ਉਹ ਤੋਂ ਬਾਅਦ ਦੇ ਵਿੱਚ ਹਾਸਾ ਖੇਡਾ ਵੀ ਕਹਿੰਦੇ ਹੋਇਆ ਉਸ ਦੇ ਵਿੱਚ, ਜਿਹੜੀ ਆਡੀਓ ਵੀਡੀਓ 'ਚ ਪਤਾ ਲੱਗਦਾ ਆ। ਪਰ ਅਚਨਚੇਤੇ ਇੱਕ ਜਿਹੜਾ ਪੁਲਿਸ ਵਾਲਾ ਆ, ਉਸ ਨੇ ਇਸ ਦੇ ਉੱਤੇ ਬੰਦੂਕ ਤਾਣ ਕੇ ਇਸ ਦੇ ਉੱਤੇ ਗੋਲੀਆਂ ਮਾਰੀਆਂ, ਹੈੱਡ ਸ਼ਾਟ ਜਿਹੜਾ ਉਹ ਮਾਰਿਆ ਤੇ ਇਸ ਦੀ ਥਾਈਂ ਜਿਹੜੀ ਉਹ ਮੌਤ ਹੋ ਗਈ ਸੀ। ਹੁਣ ਡੈਮੋਕ੍ਰੇਟ ਪਾਰਟੀ ਦੀ ਜਿਹੜੀ ਸੰਭਾਵੀ ਤੌਰ ਦੇ ਉੱਤੇ ਕੈਂਡੀਡੇਟ ਆ ਹੈਰਿਸ ਨੇ ਵੀ ਇਸ ਗੋਲੀ ਕਾਂਡ ਦੇ ਉੱਤੇ ਆਪਣੀ ਟਿੱਪਣੀ ਜਿਹੜੀ ਉਹ ਦਿੱਤੀ। ਉਹਨਾਂ ਨੇ ਕਿਹਾ ਵੀ ਇਹ ਬਹੁਤ ਮਾੜੀ ਚੀਜ਼ ਜਿਹੜੀ ਉਹ ਵਾਪਰੀ ਆ ਤੇ Sonya Massey ਆਪਣੇ ਘਰ ਦੇ ਵਿੱਚ ਕਹਿੰਦੇ ਸੇਫ ਮਹਿਸੂਸ ਉਸ ਨੂੰ ਕਰਨਾ ਚਾਹੀਦਾ ਸੀ। ਸੋ ਇਲੀਨੋਏ ਸਟੇਟ ਪੁਲਿਸ ਦੇ ਦੁਆਰਾ ਜਿਹੜੀ ਫੁਟੇਜ ਆ ਉਹ ਹੁਣ ਜਾਰੀ ਕਰਨ ਤੋਂ ਬਾਅਦ ਦੇ ਵਿੱਚ Sonya Massey ਦੀ ਜਿਹੜੀ ਮੌਤ ਹੋਈ ਆ, ਉਸ ਦਾ ਉਸ ਨੂੰ ਲੈ ਕੇ ਜਿਹੜੀ ਹੁਣ ਕਾਫੀ ਜ਼ਿਆਦਾ ਇੱਕ ਵਾਰੀ ਫੇਰ ਚਰਚਾ ਜਿਹੜੀ ਉਹ ਛਿੜ ਚੁੱਕੀ ਆ। ਯਾਦ ਹੋਣਾ ਹਰਜੋਤ ਸਿੰਘ ਜੀ, ਕਈ ਵਾਰੀ ਪਹਿਲਾਂ ਇੱਕ ਇਦਾਂ ਹੀ ਜਿਹੜੀ ਉਹ ਬੀਬੀ ਸੀਗੀ, ਜਦੋਂ ਪੁਲਿਸ ਗਲਤ ਘਰ ਜਿਹੜੀ ਉਹ ਵੜ ਗਈ ਸੀ ਤਾਂ ਉਸ ਦੀ ਵਿਚਾਰੀ ਦੀ ਜਿਹੜੀ ਉਦੋਂ ਮੌਤ ਹੋ ਗਈ ਸੀ। ਇਹ ਪਹਿਲੀ ਵਾਰ ਨਹੀਂ ਹੋਇਆ ਵੀ ਪੁਲਿਸ ਦੇ ਦੁਆਰਾ ਇਸ ਤਰੀਕੇ ਦੇ ਨਾਲ ਕਿਸੇ ਨਿਹੱਥੇ ਦੇ ਉੱਤੇ ਜਿਹੜਾ ਉਹ ਗੋਲੀ ਚੱਲੀ ਹੋਵੇ ਤੇ ਉਹਨਾਂ ਦੀ ਮੌਤ ਹੋਈ ਹੋਵੇ। ਤੇ ਹੁਣ ਇਸ ਮਾਮਲੇ ਦੇ ਵਿੱਚ ਇਹ ਜਿਹੜਾ ਪੁਲਿਸ ਵਾਲਾ ਆ ਉਸ ਨੂੰ ਇੰਡਾਈਟ ਕਰ ਦਿੱਤਾ ਗਿਆ ਆ। ਤੇ ਇੱਕ ਵਾਰੀ ਫੇਰ ਕਹਿ ਕਹਿ ਸਕਦੇ ਆ ਵੀ ਸਿਆਸੀ ਜਦੋਂ ਇੰਨੀ ਜ਼ਿਆਦਾ ਗਰਮੀ ਚੱਲ ਰਹੀ ਹੈ, ਇਲੈਕਸ਼ਨਸ ਦਾ ਜਿਹੜਾ ਦੌਰ ਆ, ਇਦਾਂ ਦੇ ਮੁੱਦੇ ਵੀ ਉਹ ਮੂਹਰੇ ਆਉਂਦੇ ਰਹਿਣਗੇ।
ਜੀ, ਅਗਲੀ ਖਬਰ ਜਿਹੜੀ ਆ ਉਹ ਇਜ਼ਰਾਈਲ ਤੇ ਫਲਸਤੀਨੀਅਨ ਤੋਂ ਆ ਰਹੀ ਹੈ, ਗਾਜ਼ਾ ਤੋਂ ਆ ਰਹੀ ਹੈ। ਕਹਿੰਦੇ ਦਰਜਨਾਂ ਦੇ ਕਰੀਬ ਲੋਕ ਹੋਰ ਮਾਰੇ ਗਏ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਭੱਜ ਗਏ ਹੈਗੇ ਆ, ਕਿਉਂਕਿ ਜਿਹੜਾ ਹਿਊਮੈਨਿਟੇਰੀਅਨ ਜ਼ੋਨ ਆ, ਜਿੱਥੇ ਮਤਲਬ ਇਹ ਆ ਵੀ ਉਹਨਾਂ ਨੂੰ ਸਹਾਇਤਾ ਦੇਣੀ ਆ, ਫੂਡ ਦੇਣਾ ਆ, ਉੱਥੇ ਜਿਹੜੀ ਬੰਬਾਰਡਮੈਂਟ ਇਜ਼ਰਾਈਲ ਵੱਲੋਂ ਕੀਤੀ ਗਈ ਆ।
ਸੁਰੱਖਿਅਤ ਆ।
ਤੇ ਅੱਜ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਨੇਤਨਯਾਹੂ ਅਮਰੀਕਾ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਨੂੰ ਮਿਲਣ ਵੀ ਆਇਆ ਹੋਇਆ ਹੈਗਾ। ਇਜ਼ਰਾਈਲ ਦੀ ਡਿਫੈਂਸ ਫੋਰਸਸ ਨੇ ਅਨਾਉਂਸ ਕੀਤਾ ਆ ਭਈ ਅਸੀਂ ਇਵੈਕੂਏਟ ਕਰ ਰਹੇ ਸੀ ਪਾਲਸਤੀਨੀਅਨ ਨੂੰ ਉਹਨਾਂ ਨੇਬਰਹੁੱਡ ਚੋਂ, ਖਾਨ ਯੂਨਿਸ ਵਾਲਾ ਜੋ ਏਰੀਆ ਜਿੱਥੇ ਹਮਾਸ ਦੇ ਲੋਕ ਰਹਿੰਦੇ ਹੈਗੇ ਆ, ਤੇ ਉਸ ਟਾਈਮ ਦੇ ਉੱਤੇ ਜਿਹੜਾ ਆ ਇਹ ਅਟੈਕ ਕੀਤਾ ਗਿਆ ਸੀਗਾ। ਯੂਐਨ ਹਿਊਮਨ ਰਾਈਟਸ ਆਫਿਸ ਨੇ ਜਿਹੜਾ ਇਸ ਇਵੈਕੂਏਸ਼ਨ ਨੂੰ ਇੱਕ ਤਰ੍ਹਾਂ ਨਾਲ ਕਿਹਾ ਵੀ ਬਹੁਤ ਮਾੜੀ ਗੱਲ ਹੈਗੀ ਆ, ਸਿਵਲੀਅਨ ਨੂੰ ਕਿਸੇ ਤਰ੍ਹਾਂ ਦਾ ਸਮਾਂ ਨਹੀਂ ਦਿੱਤਾ ਗਿਆ ਤੇ ਉੱਤੋਂ ਤੁਸੀਂ ਜਿਹੜੀ ਆ ਉਹ ਬੰਬਾਰਡਮੈਂਟ ਕਰ ਦਿੱਤੀ ਹੈਗੀ ਆ। ਡੈਥ ਟੋਲ ਜਿਹੜਾ ਆ ਉਹ ਮੰਗਲਵਾਰ ਤੋਂ ਹੀ ਸ਼ੁਰੂ ਹੋਇਆ ਆ ਪਿਛਲੇ ਤੋਂ, ਤੇ ਉਣਾਨਵੇਂ ਤੋਂ ਵੱਧ ਲੋਕ ਮਾਰੇ ਜਾ ਚੁੱਕੇ ਆ, ਦੋ ਸੌ ਤਰੇਹਠ ਜਿਹੜੇ ਫੱਟੜ ਹੋਏ ਆ, ਦੋ ਸੌ ਦੇ ਕਰੀਬ ਜਿਹੜੀਆਂ ਬਿਲਡਿੰਗਸ ਆ ਉਹ ਬੰਬਾਰਡ ਕੀਤੀਆਂ ਗਈਆਂ ਹੈਗੀਆਂ। ਡਾਕਟਰ ਮੁਹੰਮਦ ਸਕੌਰ ਸਪੋਕਸਪਰਸਨ ਆ ਨਾਸਰ ਮੈਡੀਕਲ ਕੰਪਲੈਕਸ ਦੇ ਖਾਨ ਯੂਨਿਸ ਦੇ ਵਿੱਚ, ਉਹਨਾਂ ਨੇ ਇਹ ਕਿਹਾ ਵੀ ਪਝੱਤਰ ਤੋਂ ਵੱਧ ਜਿਹੜੇ ਸਰਟੀਫਿਕੇਟ ਆ ਡੈਥ ਦੇ ਉਹ ਅਸੀਂ ਜਾਰੀ ਕੀਤੇ ਹੈਗੇ ਆ ਇਸ ਹਸਪਤਾਲ ਦੇ ਵਿੱਚੋਂ। ਇਹ ਜੋ ਮੈਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਸੀ ਐਨ ਐਨ ਨੇ ਅੱਜ ਬੜੀ ਡਿਟੇਲ ਦੇ ਵਿੱਚ ਜਿਹੜੀ ਰਿਪੋਰਟ ਛਾਪੀ ਹੈਗੀ ਆ। ਇਜ਼ਰਾਈਲ ਵਾਲਿਆਂ ਨੇ ਮਿਲਟਰੀ ਦਾ ਆਫੈਂਸਿਵ ਉਦੋਂ ਤੋਂ ਹੀ ਸ਼ੁਰੂ ਕੀਤਾ ਅਕਤੂਬਰ ਸੱਤ ਤੋਂ ਬਾਅਦ, ਜਿਸ ਟਾਈਮ ਦੇ ਉੱਤੇ ਹਮਾਸ ਨੇ ਸਦਰਨ ਇਜ਼ਰਾਈਲ ਦੇ ਵਿੱਚ ਅਟੈਕ ਕਰਤਾ ਸੀ, ਬਾਰਾਂ ਸੌ ਲੋਕ ਮਾਰੇ ਗਏ ਸੀ, ਢਾਈ ਸੌ ਤੋਂ ਵੱਧ ਉਹਨਾਂ ਨੇ ਬੰਦੀ ਬਣਾ ਲਏ ਸੀ। ਤੇ ਇਜ਼ਰਾਈਲ ਨੇ ਜਿੰਨੀ ਬੰਬਾਰਡਮੈਂਟ ਕੀਤੀ ਆ ਗਾਜ਼ਾ ਤੇ ਅੱਜ ਤਾਈਂ ਉਨਤਾਲੀ ਹਜ਼ਾਰ ਨੱਬੇ ਪਾਲਸਤੀਨੀਅਨ ਮਾਰੇ ਜਾ ਚੁੱਕੇ ਆ, ਨੱਬੇ ਹਜ਼ਾਰ ਇੱਕ ਸੌ ਸੰਤਾਲੀ ਜਿਹੜੇ ਫੱਟੜ ਹੋ ਚੁੱਕੇ ਹੈਗੇ ਆ। ਇਹ ਉਹਨਾਂ ਦੀ ਜਿਹੜੀ ਮਿਨਿਸਟਰੀ ਆਫ ਹੈਲਥ ਆ ਉਹਨਾਂ ਨੇ ਸੀ ਐਨ ਐਨ ਨੂੰ ਦੱਸਿਆ ਹੈਗਾ।
ਜੀ, ਪੂਰਾ ਕਹਿਰ ਜਿਹੜਾ ਹਰਜੋਤ ਸਿੰਘ ਜੀ ਚੱਲ ਰਿਹਾ ਉੱਥੇ, ਜਿੱਥੇ ਲੋਕਾਂ ਨੂੰ ਕਿਹਾ ਵੀ ਹਾਂ ਤੁਹਾਨੂੰ ਅਸੀਂ ਕੁਛ ਨਹੀਂ ਕਵਾਂਗੇ, ਉੱਥੇ ਵੀ ਬੰਬ ਸਿੱਟ ਰਹੇ ਆ, ਉੱਥੇ ਵੀ ਲੋਕ ਮਾਰ ਰਹੇ ਆ ਤੇ ਲੋਕ ਨਮ ਹੋ ਚੁੱਕੇ ਆ ਇਸ ਟਾਈਮ। ਇੰਨੀ ਜਿਹੜੀ ਆ ਮੌਤ ਨੂੰ ਜਿਹੜੀ ਉਹ ਦੇਖ ਕੇ ਕਿਸੇ ਦੇ ਲੱਗਦਾ ਨਹੀਂ ਦਿਲ ਦੇ ਉੱਤੇ ਜਾਂ ਦਿਮਾਗ ਦੇ ਉੱਤੇ ਕੋਈ ਅਜਿਹੀ ਚੀਜ਼ ਦਾ ਇਸ ਟਾਈਮ ਅਸਰ ਹੋ ਰਿਹਾ ਹੈਗਾ ਆ। ਅਗਲੀ ਜਿਹੜੀ ਖਬਰ ਕ੍ਰੋਏਸ਼ੀਆ ਤੋਂ ਆ ਰਹੀ ਹੈ, ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਆ। ਉੱਥੇ ਇੱਕ ਗਨਮੈਨ ਦੇ ਦੁਆਰਾ ਗੋਲੀकांਡ ਨੂੰ, ਮਾਸ ਸ਼ੂਟਿੰਗ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਛੇ ਜਾਣਿਆਂ ਦੀ ਨਰਸਿੰਗ ਹੋਮ ਦੇ ਵਿੱਚ ਮੌਤ ਹੋਈ ਆ। ਗਨਮੈਨ ਨੂੰ ਕਹਿੰਦੇ ਵੀ ਇਵੈਂਚੁਅਲੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਪੰਜ ਜਿਹੜੇ ਰੈਜ਼ੀਡੈਂਟ ਆ, ਇਨਕਲੂਡਿੰਗ ਉਸ ਗਨਮੈਨ ਦੀ ਜਿਹੜੀ ਮਾਂ ਵੀ ਉੱਥੇ ਰਹਿੰਦੀ ਸੀ ਤੇ ਨਾਲ ਇੱਕ EMPLOYEE ਉੱਥੇ ਕੰਮ ਕਰਨ ਵਾਲਾ, ਦਰੂਵਰ ਕਰਕੇ ਜਿਹੜਾ ਇਲਾਕਾ ਆ, ਸ਼ਹਿਰ ਆ ਕ੍ਰੋਏਸ਼ੀਆ ਦੇ ਵਿੱਚ, ਉੱਥੇ ਇਸ ਬੰਦੇ ਨੇ ਗੋਲੀकांਡ ਨੂੰ ਅੰਜਾਮ ਦਿੱਤਾ ਸੀਗਾ। ਸੋ ਇਹ ਕਹਿੰਦੇ ਵੀ ਬਾਲਕਨ ਕੰਟਰੀ ਆ ਤੇ ਇੱਥੇ ਬਹੁਤ ਘੱਟ ਇਦਾਂ ਦੀ ਗਨ ਵਾਇਲੈਂਸ ਜਿਹੜੀ ਉਹ ਸੁਣਨ ਨੂੰ ਦੇਖਣ ਨੂੰ ਜਿਹੜੀ ਮਿਲਦੀ ਆ, ਪਰ ਇਹ ਕਾਂਡ ਜਿਹੜਾ ਆ ਉਹ ਉੱਥੇ ਵਾਪਰਿਆ ਆ। ਕ੍ਰੋਏਸ਼ੀਆ ਦੇ ਨੈਸ਼ਨਲ ਪੁਲਿਸ ਚੀਫ ਨਿਕੋਲਾ ਮਲੀਨਾ, ਉਹਨਾਂ ਨੇ ਜਿਹੜਾ ਉਹ ਕਿਹਾ ਵੀ ਇਸ ਬੰਦੇ ਦਾ ਪਹਿਲਾਂ ਪੁਲਿਸ ਰੈਕੋਰਡ ਰਿਹਾ ਆ, ਡਿਸਟਰਬਿੰਗ ਪਬਲਿਕ ਆਰਡਰ ਤੇ ਡੋਮੈਸਟਿਕ ਅਬਿਊਜ਼ ਦਾ। ਗਨਮੈਨ ਕਹਿੰਦਾ ਵੀ ਉੱਥੋਂ ਫਰਾਰ ਹੋ ਗਿਆ ਸੀਗਾ ਗੋਲੀकांਡ ਨੂੰ ਅੰਜਾਮ ਦੇਣ ਤੋਂ ਬਾਅਦ ਚ। ਮੁੜ ਕੇ ਇੱਕ ਕੈਫੇ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿੱਥੇ ਇਹ ਅਨਰਜਿਸਟਰਡ ਫਾਇਰ ਆਰਮ ਉਸ ਟਾਈਮ ਦੇ ਉੱਤੇ ਕੈਰੀ ਕਰ ਰਿਹਾ ਸੀਗਾ। ਸੋ ਕਹਿੰਦੇ ਵੀ ਇਹ ਅਨਪ੍ਰੈਸੀਡੈਂਟਡ ਕ੍ਰਾਈਮ ਆ। ਜਿੰਨੀ ਕਿ ਇਨਫੋਰਮੇਸ਼ਨ ਕਹਿੰਦੇ ਸਾਡੇ ਕੋਲ ਮੌਜੂਦ ਆ, ਪਿਛਲੇ ਦਸਾਂ ਸਾਲਾਂ ਤੋਂ ਗਨਮੈਨ ਦੀ ਜਿਹੜੀ ਮਾਂ ਆ, ਉਹ ਉੱਥੇ ਰਹਿ ਰਹੀ ਸੀਗੀ। ਸੋ ਕ੍ਰੋਏਸ਼ੀਆ ਦੀ ਵਾਰ ਹੋਈ ਸੀਗੀ ਇੰਡੀਪੈਂਡੈਂਸ ਦੀ, ਜਦੋਂ ਯੂਗੋਸਲਾਵੀਆ ਦੇ ਨਾਲੋਂ ਵੱਖ ਹੋਏ ਸੀਗੇ ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਪਚਾਨਵੇਂ ਦੇ ਜਿਹੜੇ ਉਹ ਦਰਮਿਆਨ, ਤਾਂ ਕਹਿੰਦੇ ਵੀ ਉਹਨਾਂ ਨੇ ਕਨਫਰਮ ਕਰਤਾ ਸੀਗਾ ਵੀ ਇਹ ਜਿਹੜਾ ਸਸਪੈਕਟਡ ਸ਼ੂਟਰ ਆ, ਇਹ ਇੱਕ ਸਾਬਕਾ ਮਿਲਟਰੀ ਪੁਲਿਸ ਆਫੀਸਰ ਜਿਹੜਾ ਹੋ ਰਿਹਾ ਆ, ਜਿਹੜੀ ਜਿਸ ਨੇ ਇਸ ਵਾਰ ਦੇ ਵਿੱਚ, ਇਸ ਲੜਾਈ ਦੇ ਵਿੱਚ ਉਸ ਟਾਈਮ ਦੇ ਉੱਤੇ ਹਿੱਸਾ ਲਿਆ ਸੀ। ਦਰੂਵਰ ਕਹਿੰਦੇ ਵੀ ਸੱਤ ਹਜ਼ਾਰ ਲੋਕਾਂ ਦਾ ਇੱਕ ਬੜਾ ਛੋਟਾ ਜਿਹਾ ਕੁਆਇਟ ਜਿਹਾ ਟਾਊਨ ਆ ਤੇ ਇਸ ਹਮਲੇ ਨੇ, ਇਸ ਗੋਲੀकांਡ ਨੇ ਉਸ ਨੂੰ ਤੇ ਉਸ ਦੇ ਇਰਦ ਗਿਰਦ ਦੇ ਇਲਾਕਿਆਂ ਨੂੰ ਝੰਜੋੜ ਕੇ ਰੱਖ ਦਿੱਤਾ।